ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਨਵੀਂ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਜਾ ਰਿਹਾ ਹੈ ਤੇ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਮੁੱਖ ਮੰਤਰੀ ਜਾਂ ਤਾਂ ਅਨੰਦਪੁਰ ਸਾਹਿਬ ਨੂੰ ਇੱਕ ਨਵਾਂ ਜ਼ਿਲ੍ਹਾ ਐਲਾਨ ਕਰ ਦੇਣਗੇ ਤੇ ਜਾਂ ਫਿਰ ਰੋਪੜ ਜ਼ਿਲ੍ਹੇ ਦਾ ਨਾਮ ਬਦਲ ਕੇ ਜ਼ਿਲ੍ਹੇ ਨੂੰ ਅਨੰਦਪੁਰ ਸਾਹਿਬ ਜ਼ਿਲ੍ਹਾ ਕਰ ਦਿੱਤਾ ਜਾਵੇਗਾ। ਪਰ ਸਵਾਲ ਹੈ ਕਿ ਇਸ ਦੇ ਨਾਲ ਬਦਲੇਗਾ ਕੀ? 4 ਸਾਲ ਪਹਿਲਾਂ ਜਦੋਂ ਮਲੇਰਕੋਟਲਾ ਨੂੰ ਨਵਾਂ ਜ਼ਿਲ੍ਹਾ ਐਲਾਨਿਆ ਗਿਆ ਸੀ, ਪੰਜਾਬ ਦਾ 23ਵਾਂ ਜ਼ਿਲ੍ਹਾ, ਉਸ ਦਾ ਕੀ ਹਾਲ ਹੈ? ਇਸ ਤੋਂ ਪਹਿਲਾਂ ਵੀ ਦੋ ਐਪੀਸੋਡ ਇਸੇ ਵਿਸ਼ੇ ਤੇ ਅਸੀਂ ਕਰ ਚੁੱਕੇ ਹਾਂ, ਜਿੱਥੇ ਵੱਖ-ਵੱਖ ਕਮੀਆਂ ਉਸ ਜ਼ਿਲ੍ਹੇ ਦੀਆਂ, ਅੱਜ ਦੀ ਤਰੀਕ ਦੇ ਵਿੱਚ ਕਿਹੜੀ-ਕਿਹੜੀ ਚੀਜ਼ ਉਸ ਨਵੇਂ ਜ਼ਿਲ੍ਹੇ ਦੇ ਵਿੱਚ ਡਿਵੈਲਪ ਹੋਈ ਹੈ, ਬਣੀ ਹੈ, ਜਾਂ ਉੱਥੇ ਦਾ ਉੱਥੇ ਹੀ ਸਾਰਾ ਢਾਂਚਾ ਖੜ੍ਹਾ ਹੈ, ਇਹ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਚੁੱਕੇ ਹਾਂ। ਪਰ ਅੱਜ ਜੋ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਸਰਕਾਰੀ ਸਕੂਲਾਂ ਦੇ ਹਾਲਾਤ ਕੀ ਹਨ, ਇਸ ਦੀ ਕਰਾਂਗੇ। ਇਹ ਉਹ ਸਰਕਾਰੀ ਸਕੂਲ ਨੇ ਜੋ ਕਿ ਘੋਰ ਨਿਰਾਸ਼ਾ ਤੇ ਬਾਬੂਆਂ ਦੀ ਉਦਾਸੀਨਤਾ ਦੀ ਕਹਾਣੀ ਨੂੰ ਬਿਆਨ ਕਰਦੇ ਹਨ। ਇਹ ਸਰਕਾਰ ਸਿੱਖਿਆ ਦੇ ਮੁੱਦੇ ਦੇ ਉੱਪਰ ਬਣੀ ਗਈ ਸੀ। ਸਿਹਤ ਅਤੇ ਸਿੱਖਿਆ ਦੋ ਅਹਿਮ ਤੇ ਮੁੱਖ ਮੁੱਦੇ ਸੀ ਜਿਨ੍ਹਾਂ ਨੂੰ ਲੈ ਕੇ ਇਸ ਸਰਕਾਰ ਦਾ ਗਠਨ ਹੋਇਆ ਸੀ। ਪਰ ਅੱਜ ਪੰਜਾਬ ਦੇ ਸਕੂਲਾਂ ਦੇ ਹਾਲਾਤ ਕੀ ਨੇ, ਇਹ ਸ਼ਾਇਦ ਇਸ ਰਿਪੋਰਟ ਦੇ ਵਿੱਚੋਂ ਤੁਹਾਨੂੰ ਜਾਣਕਾਰੀ ਮਿਲੇ, ਤੁਹਾਡੀਆਂ ਅੱਖਾਂ ਖੁੱਲ੍ਹਣ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਹਾਲਾਤ ਕੀ। ਇੱਕ ਪ੍ਰਾਇਮਰੀ ਸਕੂਲ ਹੈ ਜੋ ਬਿਨਾਂ ਇਮਾਰਤ ਤੋਂ ਚੱਲ ਰਿਹਾ ਹੈ। 178 ਬੱਚੇ ਦੋ ਕਮਰਿਆਂ ਦੇ ਵਿੱਚ ਤੁੰਨੇ ਪਏ ਹਨ। ਇਸ ਸਕੂਲ ਦੀ ਕਹਾਣੀ ਤੋਂ ਲੈ ਕੇ ਦੋ ਸੈਕੰਡਰੀ ਸਕੂਲਾਂ ਤੱਕ, ਜੋ ਕਿ ਡਬਲ ਸ਼ਿਫਟਾਂ ਦੇ ਵਿੱਚ ਚੱਲਦੇ ਹਨ, ਬਿਨਾਂ ਜ਼ਰੂਰੀ ਅਧਿਆਪਕਾਂ ਦੇ ਜਾਂ ਕਮਰਿਆਂ ਦੇ। ਇਸ ਜ਼ਿਲ੍ਹੇ ਦੇ ਬਿੱਲੇ ਨੇ, ਇਸ ਜ਼ਿਲ੍ਹੇ ਦੇ ਟੈਗ ਨੇ ਪੰਜਾਬ ਦੇ ਸਭ ਤੋਂ ਛੋਟੇ ਅਤੇ ਜਵਾਨ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਨਹੀਂ ਬਦਲੀ ਹੈ, ਕੋਈ ਫਰਕ ਨਹੀਂ ਪਿਆ ਹੈ। ਮੁੰਡਿਆਂ ਦਾ ਸੀਨੀਅਰ ਸੈਕੰਡਰੀ ਸਕੂਲ ਤਾਂ ਬਿਨਾਂ ਕਿਸੇ ਰੈਗੂਲਰ ਪ੍ਰਿੰਸੀਪਲ ਤੋਂ ਹੀ ਚੱਲ ਰਿਹਾ ਹੈ, ਹਾਲਾਂਕਿ ਉਸ ਨੂੰ ਪੀਐਮ ਸ਼੍ਰੀ ਸਕੂਲ ਦਾ ਦਰਜਾ ਦੇ ਦਿੱਤਾ ਗਿਆ ਹੈ, ਉਹਨੂੰ ਅਪਗ੍ਰੇਡ ਕਰ ਦਿੱਤਾ ਗਿਆ ਹੈ। ਤੇ ਇਸੇ ਸਕੂਲ ਵਿੱਚ ਸਾਇੰਸ ਦੇ ਵਿਦਿਆਰਥੀ ਬਿਨਾਂ ਫਿਜ਼ਿਕਸ ਦੇ ਲੈਕਚਰਰ ਦੇ ਹੀ ਪੜ੍ਹ ਰਹੇ ਹਨ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਇੱਕ ਪ੍ਰਾਇਮਰੀ ਸਕੂਲ ਦੋ ਕਮਰਿਆਂ ਦੇ ਵਿੱਚੋਂ ਕਿਵੇਂ ਚੱਲ ਸਕਦਾ ਹੈ? ਪ੍ਰੀ ਪ੍ਰਾਇਮਰੀ ਤੋਂ ਪੰਜਵੀਂ ਜਮਾਤ ਤੱਕ ਦੇ 178 ਬੱਚੇ ਦੋ ਕਮਰਿਆਂ ਦੇ ਵਿੱਚ ਪੜ੍ਹਦੇ ਹਨ, ਜੋ ਕਿ ਕੁੜੀਆਂ ਦੇ ਸੀਨੀਅਰ ਸੈਕੰਡਰੀ ਸਕੂਲ ਦੀ ਇਮਾਰਤ ਦੇ ਵਿੱਚ ਇਹਨਾਂ ਨੂੰ ਅਲਾਟ ਕੀਤੇ ਗਏ ਹਨ। ਇਸ ਸਕੂਲ ਦੇ ਵਿੱਚ 11 ਅਧਿਆਪਕ ਹਨ ਤੇ ਜਿਸ ਦਿਨ ਸਾਰੇ ਹੀ ਅਧਿਆਪਕ ਹਾਜ਼ਰ ਹੁੰਦੇ ਨੇ, 6 ਇੱਕ ਕਮਰੇ ਦੇ ਵਿੱਚ ਬੈਠਦੇ ਨੇ ਤੇ 5 ਦੂਸਰੇ ਕਮਰੇ ਦੇ ਵਿੱਚ। ਇੱਕ ਅਧਿਆਪਕ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਹੈ ਕਿ ਹਾਲਾਤ ਇਹ ਹਨ ਕਿ ਜੇ ਕੋਨੇ ਦੇ ਵਿੱਚ ਬੈਠੇ ਅਧਿਆਪਕ ਨੂੰ ਉੱਠ ਕੇ ਬਾਥਰੂਮ ਜਾਣਾ ਹੋਵੇ ਤਾਂ ਬਾਕੀ ਸਾਰੇ ਬੈਠੇ ਅਧਿਆਪਕਾਂ ਨੂੰ ਵੀ ਉੱਠ ਕੇ ਖੜ੍ਹਾ ਹੋਣਾ ਪੈਂਦਾ ਹੈ, ਫੇਰ ਰਾਹ ਮਿਲਦਾ ਹੈ।
ਸਾਨੂੰ ਕੋਈ ਅੰਦਾਜ਼ਾ ਨਹੀਂ ਹੈ ਕਿ ਇਹ ਕਦੋਂ ਤੱਕ ਚੱਲੇਗਾ। ਸਕੂਲ ਦੀ ਮੁੱਖ ਅਧਿਆਪਕ ਮਨਜੀਤ ਕੌਰ ਵੀ ਇਹ ਮੰਨਦੀ ਹੈ ਕਿ ਪੜ੍ਹਾਉਣ ਦੇ ਲਈ ਪਹਿਲਾਂ ਕਲਾਸਰੂਮ ਹੋਣੇ ਹੀ ਜ਼ਰੂਰੀ ਹਨ। ਉਹ ਆਪ ਇਹ ਸਵਾਲ ਪੁੱਛਦੀ ਹੈ, ਦੋ ਕਮਰਿਆਂ ਦੇ ਵਿੱਚੋਂ ਭਲਾ ਕੋਈ ਸਕੂਲ ਕਿਵੇਂ ਚੱਲ ਸਕਦਾ ਹੈ? ਕੋਈ ਥਾਂ ਹੀ ਨਹੀਂ ਹੈ। ਅਸੀਂ ਚੱਜ ਨਾਲ ਕਿਵੇਂ ਪੜ੍ਹਾ ਸਕਦੇ ਹਾਂ? ਸਾਡੀ ਆਪਣੀ ਇਮਾਰਤ ਖਾਲੀ ਕਰਾ ਲਈ ਗਈ ਸੀ, ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਦੀ ਨਵੀਂ ਇਮਾਰਤ ਬਣਨੀ ਸੀ ਤੇ ਉਦੋਂ ਦਾ ਹੀ ਸਾਨੂੰ ਇਹਨਾਂ ਦੋ ਕਮਰਿਆਂ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਜਦੋਂ ਮੇਰੀ ਨਵੀਂ-ਨਵੀਂ ਪੋਸਟਿੰਗ ਹੋਈ ਸੀ ਤਾਂ ਪਹਿਲੇ ਕੁਝ ਮਹੀਨੇ ਤਾਂ ਮੈਂ ਖੁਦ ਡਿਪਰੈਸ਼ਨ ਦੇ ਵਿੱਚ ਚਲੀ ਗਈ ਸੀ, ਇਹ ਸੋਚ ਕੇ ਕਿ ਇੱਥੇ ਪੜ੍ਹਾਉਣਾ ਸੰਭਵ ਕਿਵੇਂ ਹੋਵੇਗਾ, ਪਰ ਮੇਰੇ ਕਲੀਗ ਕਿਸੇ ਨਾ ਕਿਸੇ ਤਰੀਕੇ ਨਾਲ ਕੰਮ ਚਲਾ ਰਹੇ ਹਨ। ਇੰਨੀ ਜ਼ਿਆਦਾ ਦਿੱਕਤ ਹੈ ਕਿ ਸਾਡੇ ਕੋਲ ਬਿਆਨ ਕਰਨ ਦੇ ਲਈ ਸ਼ਬਦ ਨਹੀਂ ਹਨ। ਪਹਿਲੀ, ਚੌਥੀ ਤੇ ਪੰਜਵੀਂ ਕਲਾਸ ਦੇ ਬੱਚੇ ਇੱਕ ਕਮਰੇ ਦੇ ਵਿੱਚ ਬੈਠਦੇ ਨੇ ਤੇ ਦੂਜੀ, ਤੀਜੀ ਅਤੇ ਪ੍ਰੀ ਪ੍ਰਾਇਮਰੀ ਦੇ ਦੂਸਰੇ ਕਮਰੇ ਵਿੱਚ। ਇਸ ਦਾ ਅਸਰ ਦਾਖਲਿਆਂ ਤੇ ਵੀ ਪੈ ਰਿਹਾ ਹੈ। ਤਕਰੀਬਨ 2 ਸਾਲ ਪਹਿਲਾਂ ਬੱਚਿਆਂ ਦੀ ਗਿਣਤੀ 214 ਸੀ। ਮਨਜੀਤ ਕੌਰ ਮੁਤਾਬਕ ਪਹਿਲਾਂ ਪ੍ਰਾਈਵੇਟ ਸਕੂਲ ਤੋਂ ਵੀ ਬੱਚੇ ਹਟਾ ਕੇ ਸਾਡੇ ਕੋਲ ਆਉਂਦੇ ਸਨ, ਪਰ ਹੁਣ ਨਹੀਂ। ਇਹ ਹਾਲ ਮਲੇਰਕੋਟਲਾ ਜ਼ਿਲ੍ਹੇ ਦੇ ਪ੍ਰਾਇਮਰੀ ਸਕੂਲ ਦਾ ਹੈ। ਤੇ ਹੁਣ ਗੱਲ ਕਰਦੇ ਹਾਂ ਸੈਕੰਡਰੀ ਸਕੂਲ ਦੀ। 841 ਵਿਦਿਆਰਥੀਆਂ ਦਾ, ਮੁੰਡਿਆਂ ਦਾ ਸੀਨੀਅਰ ਸੈਕੰਡਰੀ ਸਕੂਲ ਦੋ ਸ਼ਿਫਟਾਂ ਦੇ ਵਿੱਚ ਚੱਲਦਾ ਹੈ, ਕਿਉਂਕਿ ਕਮਰਿਆਂ ਦੀ ਘਾਟ ਹੈ। ਅਗਸਤ ਮਹੀਨੇ ਦੇ ਵਿੱਚ ਪ੍ਰਿੰਸੀਪਲ ਦੀ ਬਦਲੀ ਹੋ ਗਈ ਸੀ ਤੇ ਹੁਣ ਮੁਹੰਮਦ ਦਿਲਸ਼ਾਦ, ਜੋ ਕਿ ਅੰਗਰੇਜ਼ੀ ਦੇ ਲੈਕਚਰਰ ਨੇ, ਉਹਨਾਂ ਨੂੰ ਕਾਰਜਕਾਰੀ ਇੰਚਾਰਜ ਬਣਾਇਆ ਗਿਆ ਹੈ। ਹਾਲ ਇਹ ਹੈ ਕਿ 11ਵੀਂ ਅਤੇ 12ਵੀਂ ਦੇ ਵਿੱਚ ਕਮਰਸ ਦੀ ਆਪਸ਼ਨ ਹੀ ਨਹੀਂ ਹੈ। ਬੱਚਿਆਂ ਨੂੰ ਇਹ ਆਪਸ਼ਨ ਹੀ ਨਹੀਂ ਦਿੱਤੀ ਜਾਂਦੀ, ਕਿਉਂਕਿ ਉਹਨਾਂ ਵਿਸ਼ਿਆਂ ਦੇ ਅਧਿਆਪਕ ਹੀ ਨਹੀਂ ਹਨ ਤੇ ਸਾਇੰਸ ਦੇ ਬੱਚੇ ਬਿਨਾਂ ਫਿਜ਼ਿਕਸ ਦੇ ਲੈਕਚਰਰ ਦੇ ਪੜ੍ਹਾਈ ਕਰ ਰਹੇ ਹਨ। ਦਿਲਸ਼ਾਦ ਇਕੱਲਾ ਇੰਗਲਿਸ਼ ਦਾ ਅਧਿਆਪਕ ਹੈ। 11ਵੀਂ ਤੇ 12ਵੀਂ ਦੇ 300 ਤੋਂ ਵੀ ਵੱਧ ਬੱਚਿਆਂ ਦੇ ਲਈ ਇਕੱਲਾ ਦਿਲਸ਼ਾਦ ਹੀ ਅੰਗਰੇਜ਼ੀ ਦਾ ਟੀਚਰ ਹੈ। ਉਸ ਦਾ ਕਹਿਣਾ ਹੈ ਕਿ ਘੱਟੋ ਘੱਟ 15 ਹੋਰ ਕਮਰੇ ਚਾਹੀਦੇ ਹਨ, ਪਰ ਇੱਥੇ ਨਾ ਤਾਂ ਕੋਈ ਪ੍ਰਿੰਸੀਪਲ ਹੈ, ਨਾ ਹੀ ਕੋਈ ਕਲਰਕ ਹੈ ਤੇ ਨਾ ਹੀ ਕੋਈ ਚਪੜਾਸੀ। 11ਵੀਂ ਅਤੇ 12ਵੀਂ ਦੇ ਬੱਚਿਆਂ ਲਈ ਮੈਥ, ਅੰਗਰੇਜ਼ੀ ਅਤੇ ਪੰਜਾਬੀ ਦੇ ਲਈ ਸਿਰਫ ਇੱਕ ਇੱਕ ਹੀ ਅਧਿਆਪਕ ਹੈ ਤੇ ਫਿਜ਼ਿਕਸ ਪੜ੍ਹਾਉਣ ਲਈ ਬਾਹਰੋਂ ਪ੍ਰਾਈਵੇਟ ਕਿਸੇ ਵਿਅਕਤੀ ਨੂੰ ਬੁਲਾਇਆ ਜਾਂਦਾ ਹੈ, ਜਿਸ ਦੀ ਤਨਖਾਹ ਵੀ ਇਹ ਸਾਰੇ ਅਧਿਆਪਕ ਪੱਲਿਓਂ ਦਿੰਦੇ ਨੇ ਜਾਂ ਫਿਰ ਕਿਸੇ ਨਾ ਕਿਸੇ ਦਾਨੀ ਸੱਜਣ ਤੋਂ ਦਾਨ ਇਕੱਠਾ ਕਰਕੇ ਉਸ ਨੂੰ ਪੈਸੇ ਦਿੱਤੇ ਜਾਂਦੇ ਨੇ। ਛੇਵੀਂ ਤੋਂ 10ਵੀਂ ਤੱਕ ਦੇ ਬੱਚਿਆਂ ਦੇ ਵੀ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹਨ। ਤਿੰਨ ਮੈਥ ਦੇ ਟੀਚਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੈਟਰਨਿਟੀ ਲੀਵ ਤੇ ਹੈ। ਸੋਸ਼ਲ ਸਾਇੰਸ ਦੀਆਂ ਚਾਰ ਅਸਾਮੀਆਂ ਨੇ, ਜਿਹਦੇ ਵਿੱਚੋਂ ਦੋ ਖਾਲੀ ਪਈਆਂ ਨੇ ਤੇ ਅੰਗਰੇਜ਼ੀ ਦਾ ਵੀ ਇੱਕ ਹੀ ਅਧਿਆਪਕ ਹੈ। 230 ਬੱਚਿਆਂ ਨੇ ਫਿਜ਼ੀਕਲ ਐਜੂਕੇਸ਼ਨ ਦਾ ਵਿਸ਼ਾ ਲਿਆ ਹੋਇਆ ਹੈ, ਪਰ ਫਿਜ਼ੀਕਲ ਐਜੂਕੇਸ਼ਨ ਪੜ੍ਹਾਉਣ ਵਾਲਾ ਕੋਈ ਵੀ ਅਧਿਆਪਕ ਮੌਜੂਦ ਨਹੀਂ ਹੈ।
ਇਹ ਸਕੂਲ ਦੇ ਵਿੱਚ ਅਧਿਆਪਕਾਂ ਦਾ ਹਾਲ ਹੈ। ਜਿਹੜੇ ਅਧਿਆਪਕ ਹੈ ਨੇ, ਮੌਜੂਦ ਨੇ, ਉਹਨਾਂ ਦੀ ਵੀ ਨਾਨ ਟੀਚਿੰਗ ਕੰਮਾਂ ਦੇ ਵਿੱਚ ਪ੍ਰਸ਼ਾਸਨ ਸਮੇਂ-ਸਮੇਂ ਤੇ ਡਿਊਟੀ ਲਾਉਂਦਾ ਰਹਿੰਦਾ ਹੈ। ਕਦੇ ਪਰਾਲੀ ਸਾੜਨ ਤੋਂ ਰੋਕਣ ਦੇ ਲਈ ਤੇ ਕਦੇ ਮਰਦਮਸ਼ੁਮਾਰੀ ਲਈ ਸੈਂਸਸ ਦੇ ਲਈ ਇਹਨਾਂ ਟੀਚਰਸ ਦੀ ਡਿਊਟੀ ਲਾ ਦਿੱਤੀ ਜਾਂਦੀ। ਕੋਈ ਇਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਦੇ ਲਈ, ਸੁਣਨ ਦੇ ਲਈ ਤਿਆਰ ਵੀ ਨਹੀਂ ਹੈ। ਸਗੋਂ ਜ਼ਿਲ੍ਹਾ ਬਣਨ ਦੇ ਨਾਲ ਇਸ ਸਕੂਲ ਦੇ ਉੱਤੇ ਬੋਝ ਵਾਧੂ ਜ਼ਰੂਰ ਪੈ ਗਿਆ ਹੈ। ਘਟਣਾ ਤਾਂ ਕੀ ਸੀ, ਕਲਾਸਰੂਮ ਪਹਿਲਾਂ ਹੀ ਇਹਨਾਂ ਕੋਲ ਘੱਟ ਸਨ, ਪਰ ਫਿਰ ਵੀ ਚਾਰ ਕਮਰੇ ਉਹਨਾਂ ਦੇ ਵਿੱਚੋਂ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਦੇ ਦਿੱਤੇ ਗਏ ਨੇ। ਉਹਨਾਂ ਦਾ ਟੈਂਪਰੇਰੀ ਦਫ਼ਤਰ ਇਸੇ ਸਕੂਲ ਦੇ ਵਿੱਚ ਬਣਾਇਆ ਗਿਆ ਹੈ, ਉੱਥੋਂ ਹੀ ਉਹ ਕੰਮਕਾਜ ਕਰਦੇ ਨੇ। ਚਾਰ ਕਮਰੇ ਉਹਨਾਂ ਨੂੰ ਦਫ਼ਤਰ ਬਣਾਉਣ ਵਾਸਤੇ ਅਲਾਟ ਕਰ ਦਿੱਤੇ ਗਏ। ਹੁਣ ਕੁੜੀਆਂ ਦੇ ਸੀਨੀਅਰ ਸੈਕੰਡਰੀ ਸਕੂਲ ਦਾ ਹਾਲ ਵੀ ਸੁਣ ਲਓ। ਇਹ ਇੱਕ ਪੁਰਾਣੀ ਵਿਰਾਸਤੀ ਇਮਾਰਤ ਦੇ ਵਿੱਚੋਂ ਚਲਾਇਆ ਜਾ ਰਿਹਾ ਹੈ। ਸੱਤ ਕਮਰੇ ਇਸ ਸਕੂਲ ਦੇ ਪਹਿਲਾਂ ਹੀ ਸਰਕਾਰ ਵੱਲੋਂ ਅਨਸੇਫ, ਅਣਸੁਰੱਖਿਅਤ ਐਲਾਨੇ ਜਾ ਚੁੱਕੇ ਨੇ। ਉਸ ਕਮਰਿਆਂ ਦੇ ਵਿੱਚ ਪੜ੍ਹਾ ਨਹੀਂ ਸਕਦੇ ਤੁਸੀਂ, ਬੱਚੇ ਬੈਠ ਨਹੀਂ ਸਕਦੇ। 4 ਸਾਲ ਤੋਂ ਇਸ ਸਕੂਲ ਦੀ ਨਵੀਂ ਇਮਾਰਤ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਹਜੇ ਉਹ ਇਮਾਰਤ ਬਣ ਕੇ ਤਿਆਰ ਨਹੀਂ ਹੋਈ। ਸਕੂਲ ਪੁਰਾਣੀ ਉਸੇ ਵਿਰਾਸਤੀ ਬਿਲਡਿੰਗ ਦੇ ਵਿੱਚੋਂ ਹੀ ਚੱਲ ਰਿਹਾ ਹੈ। 1173 ਵਿਦਿਆਰਥੀ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ, ਇੰਨੀਆਂ ਬੱਚੀਆਂ ਪੜ੍ਹਦੀਆਂ ਨੇ। ਦੋ ਸ਼ਿਫਟਾਂ ਦੇ ਵਿੱਚ ਸਕੂਲ ਚਲਾਉਣਾ ਪੈ ਰਿਹਾ ਹੈ ਕਮਰਿਆਂ ਦੀ ਘਾਟ ਕਰਕੇ। ਕਮਰੇ ਇੱਥੇ ਵੀ ਘੱਟ ਨੇ, ਲੇਕਿਨ ਉਹਨਾਂ ਕਮਰਿਆਂ ਦੇ ਵਿੱਚੋਂ ਦੋ ਕਮਰੇ ਜਿਹੜੇ ਨੇ ਉਹ ਪ੍ਰਾਇਮਰੀ ਸਕੂਲ ਨੂੰ ਅਲਾਟ ਕੀਤੇ ਗਏ ਨੇ, ਜਿਸ ਦਾ ਦਰਦ ਅਸੀਂ ਤੁਹਾਨੂੰ ਪਹਿਲਾਂ ਸੁਣਾ ਕੇ ਹਟੇ ਹਾਂ। ਕੁੱਲ ਮਿਲਾ ਕੇ ਇਹ ਤਿੰਨ ਸਕੂਲ ਮਲੇਰਕੋਟਲਾ ਸ਼ਹਿਰ ਦੇ ਨੇ, ਜਿਹੜਾ ਨਵਾਂ ਜ਼ਿਲ੍ਹਾ ਬਣਿਆ ਹੈ ਉਸ ਜ਼ਿਲ੍ਹੇ ਦੇ ਜ਼ਿਲ੍ਹਾ ਹੈੱਡਕੁਆਟਰ ਦੇ ਸਕੂਲਾਂ ਦੀ ਇਹ ਕਹਾਣੀ ਹੈ। ਇਹ ਕੋਈ ਸਰਹੱਦੀ ਜ਼ਿਲ੍ਹੇ ਦੇ ਦੂਰ ਦੁਰਾਡੇ ਪੈਂਦੇ ਪਿੰਡ ਦੇ ਵਿੱਚ ਕਿਸੇ ਸਰਕਾਰੀ ਸਕੂਲ ਦਾ ਹਾਲ ਨਹੀਂ ਹੈ। ਇਹ ਨਵੇਂ ਬਣੇ ਜ਼ਿਲ੍ਹੇ ਦੇ, ਜੋ ਸਿਰਫ 4 ਸਾਲ ਪਹਿਲਾਂ ਹੀ ਜ਼ਿਲ੍ਹਾ ਬਣਿਆ ਹੈ, ਉਸ ਦੇ ਸਕੂਲਾਂ ਦਾ ਬੁਨਿਆਦੀ ਢਾਂਚਾ ਹੈ, ਉੱਥੋਂ ਦੇ ਹਾਲਾਤ ਨੇ। ਇਹ ਸਾਡੇ ਬੱਚਿਆਂ ਦਾ ਭਵਿੱਖ ਹੈ। ਜਿਵੇਂ ਕਿ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਇਹ ਜਿਹੜੀ ਸਰਕਾਰ ਬਣੀ ਸੀ, ਇਸ ਨੇ ਦੋ ਅਹਿਮ ਮੁੱਦੇ ਚੱਕੇ ਸੀ, ਸਿੱਖਿਆ ਦਾ ਮੁੱਦਾ ਤੇ ਸਿਹਤ ਦਾ ਮੁੱਦਾ। ਬਾਰ-ਬਾਰ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਜਿਵੇਂ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦਾ ਅਸੀਂ ਕਾਇਆ ਪਲਟ ਕਰ ਦਿੱਤਾ ਹੈ, ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਵੀ ਅਸੀਂ ਇੱਕ ਨਵੀਂ ਜ਼ਿੰਦਗੀ ਦੇਵਾਂਗੇ, ਇੱਕ ਬਿਹਤਰ ਸਿੱਖਿਆ ਦਾ ਮਾਡਲ ਲੈ ਕੇ ਆਵਾਂਗੇ, ਸਾਡੇ ਜਿਹੜੇ ਬੱਚੇ ਨੇ ਉਹਨਾਂ ਦਾ ਭਵਿੱਖ ਸਵਾਰਾਂਗੇ, ਉਹਨਾਂ ਨੂੰ ਮਿਆਰੀ ਸਿੱਖਿਆ ਪ੍ਰਦਾਨ ਕਰਾਂਗੇ। ਪਰ ਮਿਆਰੀ ਸਿੱਖਿਆ ਕਿਵੇਂ ਦਿੱਤੀ ਜਾ ਸਕਦੀ ਹੈ ਜਦੋਂ ਇੱਕ ਕਮਰੇ ਦੇ ਵਿੱਚ ਤਿੰਨ ਕਲਾਸਾਂ ਦੇ ਵਿਦਿਆਰਥੀ ਅੱਡ-ਅੱਡ ਬੈਠੇ ਹੋਣ ਤੇ 6 ਅਧਿਆਪਕ ਬੈਠੇ ਹੋਣ? ਹੁਣ ਕਿਹੜਾ ਅਧਿਆਪਕ ਕਿਸ ਵੇਲੇ ਕਿਹੜਾ ਵਿਸ਼ਾ ਪੜ੍ਹਾਉਂਦਾ ਹੋਏਗਾ, ਉਹ ਵੀ ਕਿਹੜੀ ਕਲਾਸ ਨੂੰ, ਇਸ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ।
ਤੇ ਜੇ ਅੰਦਾਜ਼ਾ ਤੁਸੀਂ ਲਾ ਲਿਆ ਹੋਵੇ, ਇਸ ਦੇ ਨਾਲ ਇਹ ਅੰਦਾਜ਼ਾ ਵੀ ਲੱਗ ਜਾਏਗਾ ਕਿ ਇਸ ਤਰੀਕੇ ਨਾਲ ਕੀ ਮਿਆਰੀ ਸਿੱਖਿਆ ਦਿੱਤੀ ਜਾ ਸਕਦੀ, ਕਿ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ ਹੈ। ਮਿਆਰੀ ਸਿੱਖਿਆ ਤਾਂ ਬਹੁਤ ਦੂਰ ਦੀ ਗੱਲ ਹੈ, ਪੜ੍ਹਾਇਆ ਵੀ ਜਾ ਸਕਦਾ ਹੈ ਜਾਂ ਨਹੀਂ। ਇੱਕ ਪਾਸੇ ਇਹੀ ਸਰਕਾਰ ਬੜੇ ਚਾਅ ਨਾਲ, ਬੜੇ ਜ਼ੋਰ ਸ਼ੋਰ ਦੇ ਨਾਲ ਇਹ ਗੱਲ ਕਰਦੀ ਹੈ ਕਿ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਹੈ। ਹੁਣ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ, ਉਹਨਾਂ ਦੇ ਮਾਂ-ਬਾਪ ਵੀ ਆ ਕੇ ਅਧਿਆਪਕਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ, ਆਪਣੀਆਂ ਮੁਸੀਬਤਾਂ ਦੱਸ ਸਕਦੇ ਨੇ, ਪਰੇਸ਼ਾਨੀ ਕੀ ਹੈ, ਬੱਚਿਆਂ ਨੂੰ ਕੀ ਦਿੱਕਤ ਆ ਰਹੀ ਹੈ, ਉਹਦੇ ਬਾਰੇ ਗੱਲ ਕਰ ਸਕਦੇ ਨੇ, ਤਾਂ ਕਿ ਉਹਨਾਂ ਦੀ ਸਿੱਖਿਆ ਦੇ ਵਿੱਚ ਕੁਝ ਸੁਧਾਰ ਕੀਤਾ ਜਾ ਸਕੇ। ਉੱਥੇ ਇਹ ਹਾਲਾਤ ਹੈ ਕਿ ਦੋ ਕਮਰਿਆਂ ਦੇ ਵਿੱਚ 178 ਬੱਚੇ ਤੁੰਨੇ ਪਏ ਨੇ, 11 ਅਧਿਆਪਕ ਉਹਨਾਂ ਦੋ ਕਮਰਿਆਂ ਦੇ ਵਿੱਚ ਹੀ ਬੈਠਦੇ ਨੇ। ਕੀ ਪੜ੍ਹਾਈ ਕਰਾ ਰਹੇ ਨੇ, ਕਿਸ ਤਰੀਕੇ ਦੀ ਪੜ੍ਹਾਈ ਕਰਾ ਰਹੇ ਨੇ, ਇੱਥੇ ਕੋਈ ਪੇਰੈਂਟ ਟੀਚਰ ਮੀਟ ਹੁੰਦੀ ਵੀ ਹੈ ਜਾਂ ਨਹੀਂ, ਜੇ ਹੁੰਦੀ ਹੈ ਤਾਂ ਕੌਣ ਕਿਸ ਨੂੰ ਆਪਣੀਆਂ ਦੁੱਖੜੇ ਸੁਣਾਉਂਦਾ ਹੋਏਗਾ, ਇਸ ਦਾ ਅੰਦਾਜ਼ਾ ਵੀ ਤੁਸੀਂ ਆਪ ਹੀ ਲਾ ਸਕਦੇ। ਦੂਜੇ ਪਾਸੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਇਹੀ ਸਰਕਾਰ ਚਾਰ ਦੀਵਾਰੀ ਕਰਨ ਨੂੰ ਜਾਂ ਸਕੂਲ ਦੇ ਵਿੱਚ ਕੋਈ ਟਾਇਲਟ ਬਣਾ ਦਿੱਤੀ, ਕਿਤੇ ਕੋਈ ਬਲੈਕ ਬੋਰਡ ਬਣਾ ਦਿੱਤਾ, ਉਸ ਦਾ ਉਦਘਾਟਨ ਕਰਨ ਦੇ ਲਈ ਵੀ ਕਿੰਨੀ ਚਰਚਾ ਦੇ ਵਿੱਚ ਆਏ ਸੀ, ਕਰੋੜਾਂ ਰੁਪਏ ਖਰਚ ਕਰ ਦਿੱਤੇ ਗਏ ਸੀ, ਨੀਂਹ ਪੱਥਰ ਲਾਏ ਗਏ ਸੀ, ਬਕਾਇਦਾ ਉਦਘਾਟਨ ਕੀਤਾ ਗਿਆ ਸੀ, ਮੁਰੰਮਤ ਦੇ ਉਦਘਾਟਨ ਹੋਏ ਸੀ, ਲੇਕਿਨ ਇੱਥੇ ਸਕੂਲ ਦੀਆਂ ਇਮਾਰਤਾਂ ਬਣਨ ਨੂੰ 4 ਸਾਲ ਲੱਗ ਗਏ ਨੇ। ਇਮਾਰਤ ਦਾ ਹਜੇ ਵੀ ਕੋਈ ਥਹੁ ਟਿਕਾਣਾ ਨਹੀਂ ਕਿ ਕਦੋਂ ਬਣੇਗੀ। ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਕਿ ਜਿਹੜੇ ਟੈਂਪਰੇਰੀ ਦਫ਼ਤਰ ਸਕੂਲਾਂ 'ਚ ਬਣਾਏ ਗਏ ਨੇ, ਉਹ ਬੁਨਿਆਦੀ ਢਾਂਚਾ ਕਦੋਂ ਡਿਵੈਲਪ ਹੋਏਗਾ, ਕਦੋਂ ਉਹ ਦਫ਼ਤਰ ਆਪਣੀ ਥਾਂ ਤੇ ਸ਼ਿਫਟ ਹੋਣਗੇ ਤੇ ਬੱਚਿਆਂ ਨੂੰ ਪੜ੍ਹਨ ਦੇ ਲਈ ਕਲਾਸਰੂਮ ਮਿਲਣਗੇ। ਅਧਿਆਪਕ ਮਿਲਣਾ ਤਾਂ ਹਜੇ ਫੇਰ ਦੂਰ ਦੀ ਗੱਲ ਹੈ, ਹਜੇ ਤਾਂ ਕਲਾਸਰੂਮ ਕਮਰੇ ਵੀ ਜਿਹੜੇ ਨੇ ਉਹ ਸਰਕਾਰੀ ਸਕੂਲਾਂ ਨੂੰ ਨਹੀਂ ਮਿਲ ਸਕੇ ਜਿੱਥੇ ਬੈਠ ਕੇ ਬੱਚੇ ਪੜ੍ਹਾਈ ਕਰ ਸਕਣ। ਕੁੜੀਆਂ ਦੇ ਸਰਕਾਰੀ ਸਕੂਲ 'ਚ ਵੀ ਇਹੀ ਹਾਲ ਸੀ। ਜਦੋਂ ਸੀਨੀਅਰ ਸੈਕੰਡਰੀ ਸਕੂਲ ਦੀ ਆਪਾਂ ਗੱਲ ਕੀਤੀ, ਕੈਮਿਸਟਰੀ ਲੈਬ ਨੂੰ ਕਲਾਸਰੂਮ ਦੇ ਵਿੱਚ ਬਦਲਿਆ ਗਿਆ ਹੈ, ਤਬਦੀਲ ਕੀਤਾ ਗਿਆ ਹੈ ਤੇ ਉੱਥੇ ਕੁੜੀਆਂ ਨੀਚੇ ਭੁੰਜੇ ਬੈਠ ਕੇ ਪੜ੍ਹਾਈ ਕਰ ਰਹੀਆਂ ਸੀ। ਇੰਨਾ ਕੁ ਉੱਥੇ ਇਨਫਰਾਸਟ੍ਰਕਚਰ ਜਿਹੜਾ ਹੈ ਉਹਦਾ ਹਾਲ ਹੈ। ਫਿਰ ਆਪਾਂ ਸਕੂਲ ਆਫ ਐਮੀਨੈਂਸ, ਬੱਚੇ ਐਂਟਰੈਂਸ ਐਗਜ਼ਾਮ ਕਲੀਅਰ ਕਰ ਰਹੇ ਨੇ, ਜੇਈਈ ਦੇ ਨੀਟ ਕਲੀਅਰ ਕਰ ਰਹੇ ਨੇ, ਡਾਕਟਰ ਇੰਜੀਨੀਅਰ ਬਣਨਗੇ, ਉਹਨਾਂ ਦਾ ਭਵਿੱਖ ਬਹੁਤ ਉੱਜਲ ਹੋ ਜਾਊਗਾ, ਇਸ ਦੀ ਉਮੀਦ ਕਿਵੇਂ ਕਰੀਏ? ਜੇ ਇਹ ਸਰਕਾਰ ਵੀ ਬਾਕੀ ਸਰਕਾਰਾਂ ਵਾਂਗੂ ਸਿਰਫ ਐਲਾਨਾਂ ਦੀ, ਸਿਰਫ ਸ਼ੋਸ਼ਿਆਂ ਦੀ ਸਰਕਾਰ ਹੀ ਬਣ ਕੇ ਰਹਿ ਗਈ ਹੈ, ਤਾਂ ਫਿਰ ਲੋਕ ਕਿਸ ਤੋਂ ਉਮੀਦ ਲਗਾਉਣ? ਜਦੋਂ 2022 ਦੀਆਂ ਚੋਣਾਂ ਹੋਣੀਆਂ ਸੀ ਤਾਂ ਆਮ ਆਦਮੀ ਪਾਰਟੀ ਵੱਲੋਂ ਬਾਰ-ਬਾਰ ਇਹ ਕਿਹਾ ਜਾਂਦਾ ਸੀ ਕਿ ਅਸੀਂ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਕਰਾਂਗੇ, ਅਸੀਂ ਵੱਖਰੀ ਤਰ੍ਹਾਂ ਦੀ ਸਿਆਸਤ ਕਰਾਂਗੇ, ਅਸੀਂ ਇਹਨਾਂ ਸਿਆਸੀ ਆਗੂਆਂ ਨੂੰ ਸਿਖਾਵਾਂਗੇ ਕਿ ਰਾਜਨੀਤੀ ਹੁੰਦੀ ਕੀ। ਪਰ ਪਿਛਲੇ 4 ਸਾਲ ਦੀ ਕਾਰਗੁਜ਼ਾਰੀ ਦੇਖ ਕੇ ਕੀ ਤੁਹਾਨੂੰ ਇਹ ਲੱਗਦਾ ਹੈ ਕਿ ਕੋਈ ਨਵੀਂ ਸਿਆਸਤ ਹੋ ਰਹੀ ਹੈ, ਕੋਈ ਨਵੇਂ ਤਰੀਕੇ ਦੀ ਰਾਜਨੀਤੀ ਹੋ ਰਹੀ ਹੈ?
ਹੋ ਸਕਦਾ ਹੈ ਕੰਮ ਕਰ ਰਹੇ ਹੋਣ, ਹੋ ਸਕਦਾ ਹੈ ਸਰਕਾਰ ਚਾਹੁੰਦੀ ਹੋਵੇ ਲੇਕਿਨ ਫੰਡਾਂ ਦੀ ਕਮੀ ਕਰਕੇ ਸਰਕਾਰ ਦੇ ਹੱਥ ਬੰਨ੍ਹੇ ਹੋਣ, ਲੇਕਿਨ ਹਰ ਛੋਟੇ-ਮੋਟੇ ਕੰਮ ਦੇ ਲਈ ਜੇ ਇਸ਼ਤਿਹਾਰਬਾਜ਼ੀ ਦੇ ਵਿੱਚ ਕਰੋੜਾਂ ਰੁਪਏ ਲੁਟਾਏ ਜਾ ਸਕਦੇ ਨੇ, ਜੇ ਚਾਰ ਦੀਵਾਰੀਆਂ ਟੋਇਲਟਾਂ ਦੀ ਮੁਰੰਮਤ ਕਰਕੇ ਉਹਨਾਂ ਦਾ ਉਦਘਾਟਨ ਕੀਤਾ ਜਾ ਸਕਦਾ ਹੈ, ਜੇ ਟਰਾਂਸਫਾਰਮਰਾਂ ਨੂੰ ਬਦਲ ਕੇ ਉਹਨਾਂ ਦਾ ਉਦਘਾਟਨ ਐਮਐਲਏ ਕਰ ਸਕਦੇ ਨੇ, ਆਪਣੀਆਂ ਤਸਵੀਰਾਂ ਖਿਚਾ ਸਕਦੇ ਨੇ, ਉਸ ਦੀ ਮਸ਼ਹੂਰੀ ਕੀਤੀ ਜਾ ਸਕਦੀ ਹੈ, ਤਾਂ ਫੇਰ ਜ਼ਮੀਨ ਦੇ ਉੱਤੇ ਕੰਮ ਵੀ ਕੀਤੇ ਹੀ ਜਾ ਸਕਦੇ ਨੇ। ਉਸ ਦੇ ਲਈ ਬਹਾਨੇ ਬਣਾਉਣ ਦੀ ਕੋਈ ਲੋੜ ਨਹੀਂ। ਹੁਣ ਅੱਜ ਜਿਹੜਾ ਸੈਸ਼ਨ ਹੋਣ ਜਾ ਰਿਹਾ ਹੈ, ਜੇ ਉੱਥੇ ਇਸੇ ਤਰੀਕੇ ਨਾਲ ਅਨੰਦਪੁਰ ਸਾਹਿਬ ਨੂੰ ਵੀ ਨਵਾਂ ਜ਼ਿਲ੍ਹਾ ਬਣਾ ਦਿੱਤਾ ਜਾਂਦਾ ਹੈ, ਕੀ ਉੱਥੇ ਵੀ ਹਾਲਾਤ ਇਸੇ ਤਰੀਕੇ ਦੇ ਰਹਿਣਗੇ ਜਿਵੇਂ ਕਿ ਮਲੇਰਕੋਟਲਾ ਦੇ ਰਹੇ ਨੇ? ਕੀ ਸਿਰਫ ਐਲਾਨ ਕਰ ਦੇਣਾ ਕਾਫੀ ਹੁੰਦਾ ਹੈ? ਲੋਕਾਂ ਨੂੰ ਸਹੂਲਤਾਂ ਮਿਲਣ ਲੱਗ ਜਾਂਦੀਆਂ ਨੇ, ਇਲਾਕੇ ਦਾ ਵਿਕਾਸ ਹੋ ਜਾਂਦਾ ਹੈ? ਅਸੀਂ ਪਿਛਲੇ ਵੀ ਐਪੀਸੋਡ ਦੇ ਵਿੱਚ ਕਿਹਾ ਸੀ ਕਿ ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ ਹੈ ਤਾਂ ਘੱਟੋ ਘੱਟ 550 ਕਰੋੜ ਰੁਪਏ ਚਾਹੀਦਾ ਹੈ ਉੱਥੇ ਬੁਨਿਆਦੀ ਢਾਂਚਾ ਵਿਕਸਿਤ ਕਰਨ ਨੂੰ। ਕੀ ਸਰਕਾਰ ਦੇ ਕੋਲ ਉਹ ਫੰਡ ਹੈ? ਉਹ 550 ਕਰੋੜ ਰੁਪਇਆ ਖਰਚਿਆ ਜਾ ਸਕਦਾ ਹੈ? ਉਸ ਤੋਂ ਵੀ ਜਰਾ ਜ਼ਿਆਦਾ ਜ਼ਰੂਰੀ ਪ੍ਰਸ਼ਨ ਇਹ ਹੈ ਕਿ ਕੀ ਉਹ ਰਣਨੀਤੀ ਬਣਾ ਲਈ ਗਈ ਹੈ, ਉਹ ਪਲੈਨਿੰਗ ਹੋ ਗਈ ਹੈ, ਉਹ ਯੋਜਨਾਵਾਂ ਤਿਆਰ ਨੇ ਕਿ ਕਿੱਥੇ ਕੀ ਬਣਾਉਣਾ ਹੈ, ਉਸ ਦੇ ਟੈਂਡਰ ਵਗੈਰਾ ਫਲੋਟ ਕਰਨ ਦੀ ਤਿਆਰੀ ਹੋ ਚੁੱਕੀ ਹੈ, ਜਾਂ ਸਿਰਫ ਐਲਾਨ ਕਰ ਦਿੱਤਾ ਜਾਏਗਾ ਤੇ ਬਾਕੀ ਕੰਮ ਅਗਲੀ ਸਰਕਾਰ ਦੇ ਲਈ ਛੱਡ ਦਿੱਤੇ ਜਾਣਗੇ ਕਿ ਜਦੋਂ ਨਵੀਂ ਸਰਕਾਰ ਬਣੇਗੀ ਆਪੇ ਦੇਖੇਗੀ ਕੀ ਕਰਨਾ ਹੈ ਜਾਂ ਕੀ ਨਹੀਂ ਕਰਨਾ। ਖੈਰ, ਜ਼ਿਲ੍ਹਾ ਬਣੇ ਨਵਾਂ ਜਾਂ ਨਾ ਬਣੇ, ਐਲਾਨ ਹੋਵੇ ਜਾਂ ਨਾ ਹੋਵੇ, ਜਿਹੜੇ ਸਵਾਲ ਉੱਠਦੇ ਨੇ ਉਹ ਇਸ ਸਰਕਾਰ ਦੀ ਸਿੱਖਿਆ ਨੀਤੀ ਦੇ ਉੱਤੇ ਤਾਂ ਫਿਲਹਾਲ ਜ਼ਰੂਰ ਖੜ੍ਹੇ ਹੁੰਦੇ ਨੇ। ਜਿਹੜੇ ਵਾਅਦੇ ਇਸ ਸਰਕਾਰ ਨੇ ਕੀਤੇ ਸੀ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਕ੍ਰਾਂਤੀ ਲਿਆਵਾਂਗੇ, ਸਰਕਾਰੀ ਸਕੂਲਾਂ ਦੇ ਵਿੱਚ ਉੱਚ ਪੱਧਰ ਦੀ ਮਿਆਰੀ ਸਿੱਖਿਆ ਦੇਵਾਂਗੇ, ਬੱਚਿਆਂ ਦਾ ਭਵਿੱਖ ਬਿਹਤਰ ਕਰਾਂਗੇ, ਗਰੀਬਾਂ ਦੇ ਬੱਚਿਆਂ ਨੂੰ ਵੀ ਉਹੀ ਸਿੱਖਿਆ ਮਿਲੂਗੀ ਜੋ ਅਮੀਰਾਂ ਦੇ ਬੱਚਿਆਂ ਨੂੰ ਚੰਗੇ ਮਹਿੰਗੇ ਪ੍ਰਾਈਵੇਟ ਸਕੂਲਾਂ ਦੇ ਮਿਲਦੀ ਹੈ, ਕੀ ਉਹ ਸੁਪਨਾ ਸਾਕਾਰ ਹੋਇਆ ਹੈ? ਕੀ ਉਸ ਸੁਪਨੇ ਦੇ ਨੇੜੇ ਤੇੜੇ ਵੀ ਅਸੀਂ ਪਹੁੰਚੇ ਹਾਂ? ਮਿਆਰੀ ਸਿੱਖਿਆ, ਉੱਚ ਪੱਧਰ ਦੀ ਸਿੱਖਿਆ ਤਾਂ ਦੂਰ, ਕਿ ਬੇਸਿਕ ਐਜੂਕੇਸ਼ਨ ਜਿਹੜੀ ਚਾਹੀਦੀ ਹੁੰਦੀ ਹੈ ਉਹ ਵੀ ਇਹਨਾਂ ਸਕੂਲਾਂ 'ਚ ਮਿਲ ਰਹੀ ਹੈ ਜਾਂ ਨਹੀਂ, ਹੁਣ ਤਾਂ ਇਸ 'ਤੇ ਵੀ ਸਵਾਲ ਖੜ੍ਹੇ ਹੋ ਗਏ। ਕੀ ਇਹ ਹਾਲ ਜੋ ਅਸੀਂ ਮਲੇਰਕੋਟਲੇ ਦੇ ਸਰਕਾਰੀ ਸਕੂਲਾਂ ਦਾ ਤੁਹਾਨੂੰ ਦੱਸਿਆ ਹੈ, ਇਹੀ ਹਾਲ ਪੂਰੇ ਪੰਜਾਬ ਦੇ ਬਾਕੀ ਸਕੂਲਾਂ ਦਾ ਵੀ ਹੈ ਜਾਂ ਉੱਥੇ ਕੁਝ ਹਾਲਾਤ ਬਦਲੇ ਹੋਏ ਨੇ, ਉੱਥੇ ਹਾਲਾਤ ਬਿਹਤਰ ਨੇ, ਸਿਰਫ ਇਸ ਜ਼ਿਲ੍ਹੇ ਦਾ ਹੀ ਇਹ ਹਾਲ ਹੈ? ਲੱਗਦਾ ਨਹੀਂ ਕਿ ਇਕੱਲੇ ਇੱਕ ਸ਼ਹਿਰ ਨੂੰ, ਇੱਕ ਜ਼ਿਲ੍ਹੇ ਨੂੰ ਹੀ ਇਸ ਤਰੀਕੇ ਨਾਲ ਪਿਛਾਂਹ ਛੱਡਿਆ ਹੋਏਗਾ। ਸ਼ਾਇਦ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਹਾਲਾਤ ਇਹੋ ਜਿਹੇ ਹੀ ਨੇ, ਕੋਈ ਜ਼ਿਆਦਾ ਵੱਖਰੇ ਨਹੀਂ ਹੋਣਗੇ। ਫੇਰ ਅਸੀਂ ਕਿਵੇਂ ਕਹਿੰਦੇ ਹਾਂ, ਕਿਵੇਂ ਇਹ ਸੋਚਦੇ ਹਾਂ ਕਿ ਪੰਜਾਬ ਦੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਉਹ ਪੜ੍ਹੀ ਲਿਖੀ ਪੀੜ੍ਹੀ ਆਏਗੀ, ਉਹਨਾਂ ਦਾ ਭਵਿੱਖ ਸੁਰੱਖਿਅਤ ਹੈ, ਉਹ ਚੰਗੇ ਭਵਿੱਖ ਦੀ ਕਾਮਨਾ ਕਰ ਸਕਦੇ ਨੇ?
ਇਹ ਸਵਾਲ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ ਤੇ ਸਰਕਾਰ ਤੋਂ ਵੀ ਪੁੱਛਣਾ ਚਾਹੀਦਾ। ਲੇਕਿਨ ਇਹ ਸਰਕਾਰ ਜੋ ਕਈ ਵਾਰੀ ਦਾਅਵੇ ਕਰਦੀ ਹੈ ਕਿ ਸਾਡਾ ਕੰਮ ਦੇਖ ਕੇ ਸਾਨੂੰ ਵੋਟ ਪਾਇਓ, ਸਾਡਾ ਕੰਮ ਬੋਲਦਾ ਹੈ, ਕੀ ਇਹੀ ਉਹਨਾਂ ਦਾ ਕੰਮ ਹੈ ਜੋ ਬੋਲਦਾ ਹੈ? ਕੀ ਇਸੇ ਕੰਮ ਨੂੰ ਦੇਖ ਕੇ ਉਹਨਾਂ ਨੂੰ 2027 ਦੇ ਵਿੱਚ ਵੋਟਾਂ ਮਿਲ ਜਾਣਗੀਆਂ ਜਾਂ ਵੋਟਾਂ ਦੇਣੀਆਂ ਚਾਹੀਦੀਆਂ ਨੇ? ਇਹ ਸਵਾਲ ਵੀ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਜ਼ਰੂਰ ਪੁੱਛਣਾ ਚਾਹੀਦਾ ਹੈ। ਸੋ ਉਮੀਦ ਕਰਦੇ ਹਾਂ ਗੱਲਾਂ ਸਿਰਫ ਐਲਾਨਾਂ ਤੱਕ ਨਹੀਂ ਰਹਿਣਗੀਆਂ, ਸਿਰਫ ਵਾਅਦਿਆਂ ਤੱਕ ਨਹੀਂ ਰਹਿਣਗੀਆਂ। ਜੋ ਵੀ ਸਰਕਾਰਾਂ ਆਉਂਦੀਆਂ ਨੇ, ਉਹ ਆਪਣੇ ਕੰਮ ਨੂੰ, ਆਪਣੀ ਜ਼ਿੰਮੇਵਾਰੀ ਨੂੰ ਸਮਝਣਗੀਆਂ, ਉਸ ਜ਼ਿੰਮੇਵਾਰੀ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਗੀਆਂ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।